ਇਤਨਾ ਤੇ ਸਪਸ਼ਟ ਹੈ ਕਿ ਸਾਡੇ ਸਰੀਰ ਦੀ ਜਿਹੜੀ ਬਣਾਵਟ ਹੈ, ਉਹ ਇੱਕ ਤੱਤ ਤੋਂ ਨਹੀਂ, ਪੰਜਾਂ ਤੋਂ ਹੈ। ਪਰ ਪੰਜ ਤੱਤਾਂ ਤੋਂ ਸਰੀਰ ਪੰਜ ਬਣੇ ਨੇ, ਇੱਕ ਨਹੀਂ। ਤੇ ਉਹਨਾਂ ਪੰਜ ਸਰੀਰਾਂ ਦੇ ਨਾਮ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਰੱਖੇ ਨੇ। ਪ੍ਰਥਮ ਅੰਨਮਈ ਕੋਸ਼, ਦੂਸਰਾ ਪ੍ਰਾਣਮਈ ਕੋਸ਼, ਤੀਸਰਾ ਮਨਮਈ ਕੋਸ਼ ਔਰ ਚੌਥਾ ਵਿਗਿਆਨਮਈ ਕੋਸ਼। ਪੰਜਵੇਂ ਸਰੀਰ ਨੂੰ ਕਹਿੰਦੇ ਨੇ ਆਨੰਦਮਈ ਕੋਸ਼। ਪੰਜਵੀਂ ਥਾਂ ਤੇ, ਆਖਰੀ ਥਾਂ ਤੇ। ਸਾਡੇ ਨਿਤਨੇਮ ਦੀਆਂ ਜਿਹੜੀਆਂ ਬਾਣੀਆਂ ਨੇ, ਉਹਦੇ 'ਚ ਵੀ ਆਨੰਦ ਆਖਰੀ ਥਾਂ ਤੇ। ਜਪਜੀ ਸਾਹਿਬ ਹੈ, ਜਾਪ ਸਾਹਿਬ ਹੈ, ਸਵਈਏ ਨੇ, ਚੌਪਈ ਹੈ, ਫਿਰ ਆਨੰਦ ਹੈ।